ਸਤਿ ਸ੍ਰੀ ਅਕਾਲ, ਮੈਂ ਗੁਰਚਰਨ ਸਿੰਘ Kasel. ਅੱਜ ਅਸੀਂ ਆਏ ਹਾਂ ਸਰਦਾਰ Prabhpal Singh Dhillon ਜਾਂਡੀ ਸਾਹਿਬ ਉਹਨਾਂ ਦੇ ਇੱਥੇ ਫਾਰਮ 'ਤੇ, ਤੇ ਇਹਨਾਂ ਨੇ ਆ ਸਬਜ਼ੀਆਂ ਲਾਈਆਂ ਵਾ ਕਈ ਤਰ੍ਹਾਂ ਦੀਆਂ, ਤੇ ਉਹਨਾਂ ਉਹ ਅੱਜ ਵੇਖਦੇ ਹਾਂ, ਇਹਨਾਂ ਕੋਲ ਜਾਣਕਾਰੀ ਲੈਂਦੇ ਹਾਂ ਉਹਨਾਂ ਬਾਰੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਚੱਲ ਇਹਨਾਂ ਨੇ ਲਾਏ ਆ ਤੇ ਬੀਜ ਬੂਜ ਕਿੱਥੋਂ ਲਏ ਆ, ਇਸ ਬਾਰੇ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਾਂਜੀ।
ਕੀ ਹਾਲ ਜੀ? ਬੜਾ ਧੰਨ ਭਾਗ ਤੁਸੀਂ ਆਏ ਸਾਡੇ ਫਾਰਮ ਤੇ। ਤੇ ਅਸੀਂ ਸਬਜ਼ੀਆਂ ਦੇ ਹਰ ਸੀਜ਼ਨ ਦੀਆਂ ਹੀ ਲਾਈ ਦੀਆਂ, ਤਕਰੀਬਨ ਜਿਹੜੀਆਂ ਵੀ ਸਬਜ਼ੀਆਂ ਹੁੰਦੀਆਂ ਸਾਰੀਆਂ ਅਸੀਂ ਲਾਉਂਦੇ ਹਾਂ।
ਹਾਂਜੀ ਹਾਂਜੀ।
ਤੇ ਤਕਰੀਬਨ ਸਾਡਾ ਅੱਧਾ ਪੌਣਾ ਕਿੱਲਾ ਜਿਹੜਾ ਉਹ ਸਬਜ਼ੀਆਂ ਥੱਲੇ ਹੁੰਦਾ। ਭਾਵੇਂ ਕਿ ਸਾਨੂੰ ਸਬਜ਼ੀਆਂ ਦੀ ਇੰਨੀ ਲੋੜ ਨਹੀਂ ਹੁੰਦੀ, ਪਰ ਉਹਦੇ ਬਾਵਜੂਦ ਵੀ ਅਸੀਂ ਜ਼ਿਆਦਾ ਸਬਜ਼ੀ ਲਾਉਂਦੇ ਹਾਂ, ਕਿਉਂਕਿ ਜਿੰਨੇ ਸਾਡੇ ਕੰਮ ਕਰਨ ਵਾਲੇ ਭਰਾ ਨੇ ਉਹ ਵੀ ਇੱਥੋਂ ਹੀ ਖਾਂਦੇ ਆ। ਬਾਕੀ ਆਂਢ ਗੁਆਂਢ ਜਿਨ੍ਹਾਂ ਨੇ ਥੋੜ੍ਹਾ ਬਹੁਤਾ ਹੇਰਾ ਫੇਰੀ ਕਰਕੇ ਖੜਨੀ ਹੁੰਦੀ, ਉਹਨਾਂ ਵੀ ਖੜਨੀ ਹੁੰਦੀ ਹੈ। ਇਹ ਕਰਕੇ ਤਾਂ ਕਿ ਸਾਡੇ ਜੋਗੀ ਜਿਹੜੀ ਆ ਖਾਣ ਜੋਗੀ ਬਚ ਜਾਵੇ। ਇਹ ਕਰਕੇ ਅਸੀਂ ਵੰਨ ਸੁਵੰਨੀਆਂ ਸਬਜ਼ੀਆਂ ਜਿਹੜੀਆਂ ਲਾਉਂਦੇ ਹਾਂ ਤੇ ਉਹ ਵੀ ਔਰਗੈਨਿਕ ਕੋਸ਼ਿਸ਼ ਕਰਦੇ ਹਾਂ ਵੀ ਔਰਗੈਨਿਕ ਸਾਰੀਆਂ ਜਿਹੜੀਆਂ ਉਹ ਪੈਦਾ ਕੀਤੀਆਂ ਜਾਣ। ਤੇ ਉਹ ਤੁਹਾਨੂੰ ਹੋਰ ਵਿਖਾਉਂਦੇ ਹਾਂ ਸਬਜ਼ੀਆਂ।
ਚਲੋ ਹਾਂਜੀ, ਹਾਂਜੀ, ਪੁੱਛਦੇ ਹਾਂ ਤੁਹਾਡੇ ਨੂੰ ਕਿਹੜੀ ਕਿਹੜੀ ਸਬਜ਼ੀ ਦਾ ਤੁਸੀਂ ਤੇ ਕਿਹੜੀ ਕਿਹੜੀ ਚੀਜ਼ ਲਾ ਰਹੇ ਜੀ? ਹਾਂ,
ਇਹ ਬਾਰਾਂਮਾਸੀ ਨਿੰਬੂ ਆ। ਇਹ ਤਕਰੀਬਨ ਸਾਰਾ ਸਾਲ ਹੀ ਜਿਹੜਾ ਸਾਡੇ ਹੋਰ ਵੀ ਬੂਟੇ ਹੈਗੇ ਨੇ ਇਹਦੇ ਨਾਲ ਦੇ, ਜਿਹੜਾ ਘਰ ਦੀਆਂ ਲੋੜਾਂ ਜਿਹੜੀਆਂ ਉਹ ਤਕਰੀਬਨ ਅਸੀਂ ਮੁੱਲ ਨਹੀਂ ਲੈਣੇ ਪੈਂਦੇ ਸਾਨੂੰ, ਨਿੰਬੂ ਜਿਹੜੇ ਆਪਣੇ ਜੋਗੇ ਆਪ ਹੀ ਇੱਥੇ ਪੈਦਾ ਹੋ ਜਾਂਦੇ ਆ। ਇਹ ਤੋਂ ਇਲਾਵਾ ਬਾਕੀ ਆਪਾਂ ਅੱਗੇ ਚੱਲਦੇ ਹਾਂ। ਤੁਸੀਂ ਵੇਖ ਰਹੇ ਹੋਣੇ ਵੱਟਾਂ ਦੇ ਉੱਤੇ ਸ਼ਲਗਮ ਤੇ ਮੂਲੀਆਂ।
ਆਹ ਜਿਹੜੀ ਦੂਜੀ ਸ਼ੈ ਜੇ, ਆਹ ਕੀ ਜੇ?
ਇਹ ਮੇਥਰੇ।
ਹਾਂਜੀ, ਇਹ ਜਿਹੜੀ ਆ ਮੇਥਰੇ ਆ।
ਮੇਥਰੇ ਜਿਹੜੇ ਆ ਇਹ ਆਪਾਂ ਇਹਨਾਂ ਨੂੰ ਹਰੇ ਵੀ ਆਪਾਂ ਵਰਤਦੇ ਹਾਂ ਤੇ ਭੁਰਜੀ ਵੀ ਬਣਾ ਸਕਦੇ ਹਾਂ, ਤੇ ਆਪਾਂ ਇਹਨੂੰ ਕਹਿ ਲਓ ਵੀ ਆਪਣਾ ਫੁਲਕਿਆਂ ਦੇ ਵਿੱਚ ਵੀ, ਰੋਟੀਆਂ ਵੀ, ਪਰੌਂਠੇ ਜਿਹੜੇ ਬਣਾਉਣੇ ਮੇਥਰਿਆਂ ਵਾਲੇ ਉਹ ਵੀ ਬਣਾ ਲੈਂਦੇ ਹਾਂ।
ਹਾਂਜੀ
ਬਾਕੀ ਜਿਹੜੇ ਤੇ ਬੀਜ ਪੱਕੇ ਹੋਣ ਤੇ ਉਹ ਤੇ ਲੋਕੀ ਸ਼ੂਗਰ ਵਾਸਤੇ ਵੀ ਬੜੇ ਵਰਤਦੇ ਇਹਨਾਂ ਨੂੰ।
ਹਾਂਜੀ ਹਾਂਜੀ
ਆਮ ਤੌਰ 'ਤੇ ਜਿਹੜੇ 10 ਗ੍ਰਾਮ ਦੇ ਰੋਜ਼ ਖਾਓ ਤੇ ਸ਼ੂਗਰ ਕੰਟਰੋਲ ਰਹਿੰਦੀ ਹੈ।
ਹਾਂਜੀ
ਮੇਥੇ ਦੇ ਨਾਲ ਹੀ ਆ ਜਿਹੜੀ ਦੂਜੀ ਹੈ ਮੇਥਰੀ ਹੈ, ਇਹਨੂੰ ਕਸੂਰੀ ਮੇਥਰੀ ਆਂਹਦੇ ਆ।
ਹਾਂਜੀ।
ਇਹ ਜਿਹੜੀ ਆਮ ਜਿਹੜੇ ਆ ਬਾਜ਼ਾਰਾਂ 'ਚ ਇਹਦੇ ਪੱਤੇ ਵੀ ਜ਼ਿਆਦਾ ਇਹਦੇ ਵਿਕਦੇ ਆ, ਲੋਕੀ ਦਾਲ ਸਬਜ਼ੀਆਂ ਦੇ ਵਿੱਚ ਇਹਦੇ ਪੱਤੇ ਜ਼ਿਆਦਾ ਜਿਹੜੇ ਉਹ ਵਰਤਦੇ ਆ। ਮੇਥੀ ਕਸੂਰੀ ਕਰਕੇ ਇਹਦਾ ਨਾਂ, ਤੇ ਮਤਲਬ ਫੁਲਕਿਆਂ ਦੇ ਵਿੱਚ ਪਾ ਲਓ ਜਾਂ ਭੁਰਜੀ ਬਣਾ ਲਓ, ਉਸ ਕੰਮ ਦੋਵਾਂ ਬੰਨੇ ਕੰਮ ਆਉਂਦੀ ਹੈ।
ਓਕੇ।
ਇਹ ਲਾਈ ਆ ਜੀ ਗਾਜਰ। ਇਹ ਤਕਰੀਬਨ 4 ਕਿਸਮ ਦੀਆਂ ਗਾਜਰਾਂ ਮੈਂ ਲਾਈਆਂ ਨੇ।
ਅੱਛਾ ਜੀ।
ਇੱਕ ਤੇ ਲਾਲ ਗਾਜਰ ਜਿਹੜੀ ਆ ਆਪਣੇ ਆਮ ਜਿਹੜੀ ਗਾਜਰ ਹੁੰਦੀ ਆ, ਵੈਰਾਈਟੀਆਂ ਯੂਨੀਵਰਸਿਟੀ ਦੀਆਂ ਹੀ ਆ।
ਹਾਂਜੀ
ਇਹ ਤੋਂ ਇਲਾਵਾ ਅੱਗੇ ਆ ਨਾਲ ਹੀ ਇਹ ਵੀ ਗਾਜਰ ਆ ਗਾਲਲੇ ਬੰਨੇ। ਇਹ ਗਾਜਰ ਦੀ ਇੱਕ ਹੋਰ ਵੈਰਾਈਟੀ ਰੋਸ਼ਨੀ ਕਰਕੇ ਵੈਰਾਈਟੀ ਆ।
ਹਾਂਜੀ।
ਇਹ ਥੋੜ੍ਹੇ ਜਿਹੇ ਵਾਈਟ ਕਲਰ, ਚਿੱਟੇ ਰੰਗ ਦੇ ਵਿੱਚ ਥੋੜ੍ਹੀ ਆਉਂਦੀ ਆ। ਇਹਦੇ ਗਾਲਲੇ ਬੰਨੇ ਦੂਜੀ ਆ ਉਹ ਗਾਜਰ ਜਿਹੜੀ ਉਹ ਬਲੈਕ ਬਿਊਟੀ ਕਰਕੇ ਉਹਨੂੰ ਆਉਂਦੇ ਆ, ਉਹ ਜਾਮਨੀ ਜਿਹੜਾ ਉਹਦੀ ਕਾਂਜੀ ਵਗੈਰਾ ਜਿਹਦੀ ਜ਼ਿਆਦਾ ਬਣਾਉਂਦੇ ਆ, ਉਹ ਗਾਜਰ ਜਿਹੜੀ ਆ ਉਹ ਆ।
ਹਾਂਜੀ ਹਾਂਜੀ। ਇਹ ਅਜੇ ਜਿਹੜੀਆਂ ਗਾਜਰਾਂ ਵਾ ਛੋਟੀਆਂ ਵਾ, ਇਹ ਕਦੋਂ ਕੁ ਤਿਆਰ ਹੋਣਗੀਆਂ?
ਇਹ ਜਿਹੜੀਆਂ ਛੋਟੀਆਂ ਇਹਨਾਂ ਤੋਂ ਹਾਲੇ ਤਕਰੀਬਨ 15-20 ਦਿਨ ਲੱਗਣੇ ਹਾਲੇ।
ਅੱਛਾ ਜੀ।
ਜਿਹੜੀਆਂ ਪਹਿਲੋਂ ਤੁਹਾਨੂੰ ਵਿਖਾਈਆਂ ਉਹ ਤੇ ਹੋਰ 5-7 ਦਿਨ ਤੱਕ ਤਿਆਰ ਹੋ ਜਾਣਗੀਆਂ।
ਹਾਂਜੀ ਹਾਂਜੀ।
ਹਾਂਜੀ, ਉਹ ਜਿਹੜੀਆਂ ਆਹ ਗਾਜਰਾਂ ਵਾ, ਇਹ ਤੇ ਤਿਆਰ ਹੋ ਜਾਣਗੀਆਂ ਛੇਤੀ।
ਇਹ ਲਾਗੇ ਬੰਨੇ ਤਿਆਰੀ ਦੇ ਹੁਣ ਬਸ 5-7 ਦਿਨਾਂ ਨੂੰ ਇਹ ਖਾਣ ਯੋਗ ਹੋ ਜਾਣੀ ਆ।
ਹਾਂਜੀ, ਇਹ ਤਿਆਰ ਛੇਤੀ ਹੋ ਜਾਣਗੀਆਂ। ਹਾਂਜੀ, ਆਹ ਜਿਹੜੀ ਜੇ ਆਹ ਪਾਲਕ ਜੇ, ਆਹ ਜਿਹੜੀ?
ਇਹ ਪਾਲਕ ਆ, ਇਹ ਵੀ ਯੂਨੀਵਰਸਿਟੀ ਦੀ ਵੈਰਾਈਟੀ ਆ।
ਹਾਂਜੀ।
ਜੀ।
ਕੀ ਨਾਂ ਇਹਦਾ?
ਇਹਦਾ ਨਾਂ ਐਵਰਗ੍ਰੀਨ ਕਰਕੇ ਇਹਨੂੰ ਜ਼ਿਆਦਾ ਆਂਦੇ ਆ।
ਐਵਰਗ੍ਰੀਨ ਕਰਕੇ ਆਂਦੇ।
ਇਹ ਕਾਫੀ ਮਤਲਬ ਵਧੀਆ, ਇਹਦੇ ਪੱਤੇ ਕੂਲੇ ਰਹਿੰਦੇ ਕਾਫੀ ਦੇਰ ਤੇ ਕਾਫੀ ਵਧੀਆ ਵੈਰਾਈਟੀ ਹੈ।
ਹਾਂਜੀ, ਆਹ ਜਿਹੜਾ ਜੇ ਆਹ ਥੋਮ ਜੇ, ਲਸਣ ਵੀ ਆਂਦੇ ਆ, ਇਹ ਉਹ ਆ?
ਇਹ ਥੋਮ ਹੀ ਆ। ਇਹ ਚਿੱਟੇ ਰੰਗ ਦਾ ਜਿਹੜਾ ਉਹ ਥੋਮ ਆ, ਵਾਈਟ ਰੰਗ ਦੇ ਵਿੱਚ।
ਹਾਂਜੀ, ਇਹ ਵਾਈਟ ਰੰਗ ਚ ਹੋਊਗਾ। ਹਾਂਜੀ, ਚਿੱਟੇ ਰੰਗ ਚ। ਹਾਂਜੀ
ਕਿਤੇ ਕਿਤੇ ਵਿੱਚ ਇਹਦਾ ਥੋੜ੍ਹਾ ਜਿਹਾ ਲਾਲੀ ਭਾ ਮਾਰਦਾ ਇਹ 'ਚ।
ਹਾਂਜੀ, ਅੱਛਾ ਅੱਛਾ, ਹਾਂਜੀ
ਇਹ ਮਤਲਬ ਆਪਣਾ ਕਹਿ ਲਓ ਵੀ ਵਾਈ ਦੇ ਰੋਗਾਂ ਵਾਸਤੇ ਜ਼ਿਆਦਾ ਜਿਹੜਾ ਆਪਾਂ ਜ਼ਿਆਦਾ ਵਰਤਦੇ ਹਾਂ ਇਹਨੂੰ, ਅਤੇ ਖੂਨ ਨੂੰ ਪਤਲਾ ਵੀ ਕਰਦਾ ਹੈ। ਇਹ ਕਰਕੇ ਇਹਦੀ ਕਾਫੀ ਜਿਹੜੀ ਮੈਡੀਸਨਲ ਵੈਲਿਊ ਵੀ ਹੈਗੀ ਆ।
ਹਾਂਜੀ ਹਾਂਜੀ, ਪ੍ਰਭਾਵ ਜੀ।
ਇਹ ਕਰੇਲੇ ਆ।
ਅੱਛਾ ਜੀ।
ਕਰੇਲੇ ਵੀ ਆ ਤੇ ਵਿੱਚ ਕੁਛ ਕਰੇਲੀਆਂ ਦੀਆਂ ਵੀ ਵੱਲਾਂ ਹੈਗੀਆਂ ਨੇ।
ਹਾਂਜੀ,
ਕਰੇਲੀਆਂ ਥੋੜ੍ਹੀਆਂ ਲੰਮੀਆਂ ਪਤਲੀਆਂ ਹੁੰਦੀਆਂ, ਕਰੇਲੇ ਥੋੜ੍ਹਾ ਜਿਹਾ ਮੋਟੇ ਹੁੰਦੇ ਆ।
ਉਹ ਜਿਹੜੇ ਵੱਡੇ ਹੁੰਦੇ ਆ।
ਹਾਂਜੀ, ਇਹ ਵੀ ਹੁਣ ਤੇ ਇੱਦਾਂ ਦਾ ਸੀਜ਼ਨ ਵੈਸੇ ਤਕਰੀਬਨ ਲੰਘ ਹੀ ਚੁੱਕਿਆ।
ਹਾਂਜੀ, ਤੇ ਇਹ
ਇਹ ਪਿਛਲੇ ਸੀਜ਼ਨ ਦੀਆਂ ਸੀਗੀਆਂ, ਗਰਮੀਆਂ ਵਾਲੀਆਂ, ਉਹਦੇ ਵਿੱਚ ਹੀ ਲਾਏ ਸੀ ਤੇ ਹੁਣ ਤੇ ਐਂਡ 'ਤੇ ਹੀ ਆ ਤਕਰੀਬਨ।
ਹਾਂਜੀ, ਇਹਨਾਂ ਦਾ ਵੀ ਕੋਈ ਨਾਮ ਆ ਕੋਈ?
ਇਹਨਾਂ ਦਾ ਨਾਮ ਮੇਰੇ ਖਿਆਲ 96 ਹੈ ਨੰਬਰ ਦਾ ਸ਼ਾਇਦ, ਮੈਂ ਜੇ ਨਾ ਭੁੱਲਦਾ ਹੋਵਾਂ।
ਇਹ ਕਿੰਨੇ ਕਿੰਨੇ ਚਿਰ ਬਾਅਦ ਇਹ ਲੱਗਣਾ ਪੈਂਦੇ ਜਦੋਂ ਲਾ ਦੋ ਜੀ?
ਇਹ ਤਕਰੀਬਨ ਕਹਿ ਲਓ ਵੀ ਮਹੀਨਾ ਲੈ ਹੀ ਜਾਂਦੇ ਆ।
ਅੱਛਾ, ਆਹ ਜਿਹੜੇ ਬੀਜੇ ਜੇ ਆ ਮਟਰ? ਹਾਂਜੀ,
ਇਹ ਮਟਰਾਂ ਦੋ ਵੈਰਾਈਟੀਆਂ ਨੇ, ਇੱਕ ਤੇ ਇੱਧਰਲੇ ਸਾਈਡ 'ਤੇ ਹੈਗਾ P7 ਆ ਤੇ ਇੱਕ ਹੈਗਾ 89।
ਹਾਂ ਹਾਂ,
ਦੋ ਵੈਰਾਈਟੀਆਂ ਨੇ, ਦੋਵੇਂ ਯੂਨੀਵਰਸਿਟੀ ਦੀਆਂ ਵੈਰਾਈਟੀਆਂ। ਇੱਕ ਗੇਤਰਾ ਲੱਥਣ ਵਾਲਾ ਤੇ ਇੱਕ ਥੋੜ੍ਹਾ ਜਿਹਾ ਜਾ ਕੇ ਲੇਟ ਲੱਥਦਾ।
ਹਾਂਜੀ,
ਇਹ ਦੋਵੇਂ ਜਿਹੜੀਆਂ ਵੈਰਾਈਟੀਆਂ ਜਿਹੜੀਆਂ ਨੇ।
ਇਹ ਕਿੰਨੇ ਕੁ ਦਿਨ ਲੈਂਦੇ ਆ ਤਿਆਰ ਲੈਣ ਚ?
ਇਹ ਤਿਆਰ ਤੇ ਤਕਰੀਬਨ ਇਹ ਮਹੀਨਾ ਲੈ ਜਾਂਦੇ ਆ
ਹਾਂਜੀ,
ਮੋਸਟਲੀ।
ਇਹ ਜਿਹੜੀ ਇਹ ਗੋਭੀ ਜੇ, ਇਹ ਕਿਹੜੀ ਚੀਜ਼ ਹੈ?
ਇਹ ਫੁੱਲ ਗੋਭੀ ਆ।
ਹਾਂਜੀ।
ਇਹਦੇ ਨਾਲ ਹੀ ਆ ਜਿਹੜਾ ਤੁਸੀਂ ਖੱਬੇ ਪਾਸੇ ਵੇਖ ਰਹੇ ਜੇ, ਇਹ ਬੰਦ ਗੋਭੀ ਆ।
ਹਾਂਜੀ।
ਇਹ ਫੁੱਲ ਗੋਭੀ ਤੇ ਬੰਦ ਗੋਭੀ ਦੋਵੇਂ ਵੈਰਾਈਟੀਆਂ ਜਿਹੜੀਆਂ ਨੇ।
ਹਾਂਜੀ, ਅੱਛਾ ਅੱਛਾ, ਇਹ ਕਿੰਨੇ ਕਿੰਨੇ ਕੁ ਚਿਰ 'ਚ ਤਿਆਰ ਹੁੰਦੀ?
ਇਹ ਤਕਰੀਬਨ ਕਹਿ ਲਓ ਵੀ 1.5 ਮਹੀਨੇ ਤੋਂ ਉੱਤੇ ਹੀ ਲੈ ਜਾਂਦੀ ਤਕਰੀਬਨ ਤਿਆਰੀ 'ਚ।
ਅੱਛਾ ਅੱਛਾ,
ਇਹ ਧਨੀਆ ਹੈ।
ਹਾਂਜੀ।
ਇਹ ਵੀ ਯੂਨੀਵਰਸਿਟੀ ਦੀ ਵੈਰਾਈਟੀ ਆ, ਇਹਦਾ ਨਾਮ Punjab ਸੁਗੰਧ ਕਰਕੇ ਆਂਦੇ। ਇਹਦੀ ਆਮ ਧਨੀਏ ਨਾਲੋਂ ਇਹਦੇ ਪੱਤਿਆਂ ਦੇ ਵਿੱਚ ਜਿਹੜੀ ਵਾਸ਼ਨਾ ਆ ਉਹ ਬਹੁਤ ਜ਼ਿਆਦਾ।
ਅੱਛਾ ਅੱਛਾ,
ਤੇ ਆਮ ਧਨੀਆ ਤੇ ਆਪਾਂ ਆਮ ਸਾਰੇ ਵਰਤਦੇ।
ਤੇ ਆਹ ਗੰਢੇ ਨਾਲ?
ਇਹ ਲਸਣੀ ਹੈ ਵੀ।
ਇਹ ਵੀ ਥੋਮ ਹੀ ਆ?
ਹਾਂਜੀ।
ਆਹ ਜਿਹੜੀ ਬੀਜੀ ਜੇ ਫਸਲ, ਇਹ ਕਿਹੜੀ ਚੀਜ਼ ਹੈ?
ਇਹ ਬਰੋਕਲੀ ਆ।
ਹਾਂ, ਬਰੋਕਰੀ ਹੈ।
ਇਹ ਪਾਲਮ ਸਮਰਿਧੀ ਕਰਕੇ ਇਹਦਾ ਨਾਂ ਆ।
ਹੂੰ।
ਇਹ ਵੈਸੇ ਤੇ ਹਿਮਾਚਲ ਦੀ ਸੋਲਨ ਯੂਨੀਵਰਸਿਟੀ ਦੀ ਵੈਰਾਈਟੀ ਆ, ਪਰ ਇਹ PAU ਵੀ ਇਸੇ ਦੀ ਸਪਲਾਈ ਕਰਦੀ ਹੈ, ਇਹਨੇ ਇਸੇ ਦੇ ਸੀਡ ਦੀ, ਪਾਲਮ ਸਮਰਿਧੀ ਦੀ।
ਮਤਲਬ ਇਹ ਮਤਲਬ ਕੈਂਸਰ ਦੇ ਰੋਗਾਂ ਨੂੰ ਰੋਕਣ ਵਾਸਤੇ ਇਹਦਾ ਬੜਾ ਮਹੱਤਵ ਹੈ।
ਹਾਂਜੀ, ਇਹ ਜੇ ਬੂਟੇ ਛੋਟੇ ਆ ਜੀ। ਹਾਂਜੀ। ਹਾਂਜੀ, ਇਹ ਅਜੇ ਛੋਟੇ ਆ ਬੂਟੇ ਇਹਨਾਂ ਦੇ। ਹਾਂ,
ਇਹ ਛੋਟੇ ਆ, ਪਰ ਇਹ ਤੋਂ ਇੱਥੇ ਕੋਈ ਜਾਨਵਰ ਹੀ ਖਾ ਜਾਂਦੇ ਪੱਤੇ ਪੁੱਤੇ ਨੇ, ਤਾਂ ਕਰਕੇ ਥੋੜ੍ਹਾ ਜਿਹਾ ਰਹਿ ਗਿਆ।
ਓਕੇ। ਆਹ ਜਿਹੜੀ ਚੀਜ਼ਾਂ ਬੀਜੀਆਂ ਜੇ, ਇਹ ਕਿਹੜੀਆਂ ਜੇ?
ਇਹ ਆਲੂ ਆ, ਆਲੂ ਦੀ ਕਿਸਮ ਆ, ਇਹ ਲਾਲ ਰੰਗ ਦੇ ਆਲੂ ਨੇ।
ਅੱਛਾ ਜੀ।
ਇਹ ਦੂਜਿਆਂ ਆਮ ਆਲੂਆਂ ਨਾਲੋਂ ਥੋੜ੍ਹਾ ਜਿਹਾ ਇਹਨਾਂ ਦਾ ਸਵਾਦ ਜ਼ਿਆਦਾ ਵਧੀਆ ਬਣਦੇ ਆ, ਚੰਗੀ ਤਰ੍ਹਾਂ ਇਹਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ।
ਹਾਂਜੀ, ਇਹ ਕਦੋਂ ਕੁ ਹੋ ਜਾਣਗੇ ਤਿਆਰ?
ਇਸ ਕਰਕੇ ਇਹ ਬਸ ਤਿਆਰੀ ਹੋਰ ਮੇਰੇ ਖਿਆਲ 15-20 ਦਿਨਾਂ ਤੱਕ ਤਿਆਰ ਹੋ ਜਾਣਾ ਇਹਨਾਂ, ਤਿਆਰ ਹੋ ਜਾਣਾ।
ਤੇ ਆਹ ਜਿਹੜਾ ਜੇ, ਇਹ ਵੀ ਥੋਮ ਹੀ ਆ?
ਇਹ ਵੀ ਥੋਮ ਆ, ਇਹਨੂੰ ਆਪਾਂ ਜਾਪਾਨੀ ਕਰਕੇ ਆਨੇ, ਜਾਪਾਨੀ ਥੋਮ ਕਹਿੰਦੇ ਆ। ਇਹਦੀਆਂ ਜਿਹੜਾ ਗੰਢਾ, ਇਹਦਾ ਵੱਡਾ ਗੰਢਾ ਹੁੰਦਾ ਤੇ ਇਹਦੇ ਵਿੱਚ ਸਿਰਫ 4 ਤੁਰੀਆਂ ਹੀ ਹੁੰਦੀਆਂ ਤਕਰੀਬਨ, ਜਾਂ ਕਈਆਂ ਦੇ ਵਿੱਚ ਬਿਲਕੁਲ ਇੱਕ ਹੀ ਹੁੰਦੀ ਹੈ ਤੇ ਕਈਆਂ 4 ਜਾਂ 5 ਤੱਕ ਵੱਧ ਤੋਂ ਵੱਧ ਹੋ ਸਕਦੀਆਂ, ਮੋਸਟਲੀ 4 ਹੁੰਦੀਆਂ ਜ਼ਿਆਦਾ ਤੁਰੀਆਂ ਦੀਆਂ।
ਹਾਂਜੀ, ਮੈਂ ਦੱਸਦਾ ਵੀ ਥੋਮ ਨੂੰ ਜ਼ਿਆਦਾ ਅੱਜ ਕੱਲ੍ਹ ਰਿਵਾਜ ਜਿਹੜਾ ਫਿਰ ਲਸਣ ਆਖਣ ਦਾ ਹੀ ਪਿਆ ਵਾ, ਇਸ ਕਰਕੇ ਸ਼ਾਇਦ ਕਈਆਂ ਨਾ ਪਤਾ ਹੋਵੇ। ਠੀਕ ਜੀ।
ਇਹਨੂੰ ਸੁਹਾਂਜਣਾ ਕਹਿੰਦੇ ਆ ਜਾਂ ਇਹਨੂੰ ਡਰਮ ਸਟਿੱਕ ਵੀ ਆਖ ਦਿੰਦੇ ਆ।
ਹਾਂਜੀ ਹਾਂਜੀ
ਮਤਲਬ ਇਹਦੀਆਂ ਫਲੀਆਂ ਜਿਹੜੀਆਂ ਨੇ ਉਹ ਜਿਸ ਤਰ੍ਹਾਂ ਆਮ ਆਪਾਂ ਦੂਜੀਆਂ ਫਲੀਆਂ ਦੀ ਸਬਜ਼ੀ ਬਣਾਉਂਦੇ, ਛੋਟੀਆਂ ਬਰੀਕ ਜਦੋਂ ਹੁੰਦੀਆਂ, ਕੂਲੀਆਂ ਹੁੰਦੀਆਂ, ਉਦੋਂ ਬਣ ਜਾਂਦੀ ਬਰੀਕ ਫਲੀਆਂ ਦੀ ਸਬਜ਼ੀ। ਜਦੋਂ ਆ ਹੁਣ ਇਸ ਤਰ੍ਹਾਂ ਮੋਟੀਆਂ ਹੋ ਗਈਆਂ, ਫਿਰ ਇਹ ਤਰ੍ਹਾਂ ਜਿਸ ਤਰ੍ਹਾਂ ਸੈਂਖੀਆਂ ਚੂਸਦੇ ਆ, ਉਸ ਤਰ੍ਹਾਂ ਇਹ ਤਰੀ ਵਾਲੀ ਸਬਜ਼ੀ 'ਚ ਪਾਓਗੇ ਤੇ ਇਹਦੇ ਟੁਕੜੇ ਕਰਕੇ ਤੇ ਵਿੱਚੋਂ ਇਹਦੇ ਗੁੱਦਾ ਜਿਹੜਾ ਉਹ ਸੈਂਖੀ ਵਾਂਗੂ ਜਿਹੜਾ ਉਹ ਉਸ ਤਰ੍ਹਾਂ ਦਾ ਹੀ ਇਹਦਾ ਮਤਲਬ ਬਣ ਜਾਂਦਾ।
ਹਾਂਜੀ ਹਾਂਜੀ।
ਮਤਲਬ ਇਹ ਟੇਸਟ ਕਾਫੀ ਵਧੀਆ ਤੇ ਹੈਲਥ ਵਾਸਤੇ ਜਿਹੜਾ ਇਹ ਰੁੱਖ ਨੂੰ ਤਾਂ ਬਹੁਤ ਹੀ ਵਧੀਆ ਗਿਣਿਆ ਜਾਂਦਾ ਵੀ ਜਿਹੜਾ ਸੁਹਾਂਜਣਾ ਜਿਹੜਾ।
ਓਕੇ। ਹਾਂਜੀ, ਆਹ ਜਿਹੜੀਆਂ ਜੇ, ਇਹ ਕਾਹਦੀਆਂ ਫਲੀਆਂ ਵਾ?
ਇਹਨੂੰ ਸੇਮ ਫਲੀ ਕਹਿੰਦੇ ਆ ਜੀ।
ਹਾਂਜੀ।
ਇਹ ਵੀ ਇਸ ਤਰ੍ਹਾਂ ਕੂਲੀਆਂ ਕੂਲੀਆਂ ਜਿਹੜੀਆਂ ਇਹ ਕੱਟ ਕੇ ਇਹਨਾਂ ਦੀ ਸਬਜ਼ੀ ਬਣ ਜਾਂਦੀ, ਆਲੂ ਤੇ ਵਿੱਚ ਚੀਰ ਕੇ ਸਬਜ਼ੀ ਬਣਾਓ ਫਸਟ ਕਲਾਸ।
ਅੱਛਾ ਅੱਛਾ।
ਸੇਮ ਫਲੀ ਕਰਕੇ ਆਂਦੇ ਇਹਨੂੰ।
ਅੱਛਾ।
ਬਹੁਤ ਵਧੀਆ।
ਓਕੇ ਜੀ, thank you ਤੁਹਾਡਾ ਬਹੁਤ ਬਹੁਤ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਤੁਹਾਡੀ ਮਿਹਰਬਾਨੀ, ਤੁਸੀਂ ਚਰਨ ਪਾਏ ਆ ਸਾਡੇ ਫਾਰਮ 'ਤੇ, ਹੁਣ ਹੋਰ ਵਧੂ ਫੁੱਲੂਗਾ ਇਹਦੇ ਨਾਲ ਤੇ ਹੋਰ ਜ਼ਿਆਦਾ ਵਧੀਆ ਅਸੀਂ ਸਬਜ਼ੀਆਂ ਖਾਵਾਂਗੇ।
ਓਕੇ ਓਕੇ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਹਾਂ।
ਤੁਸੀਂ ਹੁਣ ਮਿਹਰਬਾਨੀ ਤੁਹਾਡੀ।
ਓਕੇ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੀ ਆਸ ਨਾਲ।
ਓਕੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।